ਆਖੋਗੇ ਭਾਈ ਸਾਹਿਬ ਚਿੜੀਆਂ ਦੀ ਕਥਾ ਲੈ ਕੇ ਬਹਿ ਗਏ। ਪਰ ਸੰਗਤ ਜੀ, ਜਦੋਂ ਸਾਖੀ ਹੁੰਦੀ ਹੈ ਨਾ, ਸਾਖੀ ਇੱਕ ਫਰੇਮ ਹੁੰਦਾ ਹੈ। ਉਸ ਫਰੇਮ ਦੇ ਵਿੱਚੋਂ ਜਿਹੜੀ ਸਾਖੀ ਹੈ ਉਹ ਤਸਵੀਰ ਅਸੀਂ ਕੱਢਣੀ ਹੁੰਦੀ ਹੈ, ਉਪਦੇਸ਼ ਗ੍ਰਹਿਣ ਕਰਨਾ ਹੁੰਦਾ, ਸਾਖੀ ਇਸ ਕਰਕੇ ਹੁੰਦੀ ਹੈ। ਤੋ ਰਾਜੇ ਨੇ ਕਿਹਾ ਕਿ ਬਾਗ ਦੇ ਵਿੱਚ ਬਹੁਤ ਨੁਕਸਾਨ ਕਰਦੀ ਹੈ, ਇਹਨੂੰ ਜਿਵੇਂ ਕਿਵੇਂ ਫੜ ਲਓ। ਕਹਿੰਦੇ ਨੇ ਉਹ ਫੜ ਲਈ ਤੇ ਰਾਜੇ ਨੇ ਹੱਥ ਦੇ ਵਿੱਚ ਪਕੜ ਕੇ ਜਦੋਂ ਕਹਿੰਦੇ ਹੁਣ ਤੈਨੂੰ ਮੈਂ ਘੁੱਟ ਕੇ ਮਾਰ ਦੇਣਾ, ਮੈਨੂੰ ਦੱਸ ਕਿ ਤੂੰ ਇੰਨਾ ਨੁਕਸਾਨ ਕਿਉਂ ਕਰਦੀ ਹੈ, ਜੇ ਤੂੰ ਫਲ ਖਾਣੇ ਨੇ ਵੈਸੇ ਖਾ ਲੈ, ਪਰ ਤੂੰ ਇੱਕ ਖਾਨੀ ਹੈ ਤੇ ਪੰਜ ਨਾਲ ਤੋੜ ਕੇ ਸੁੱਟ ਦੇਨੀ, ਕੀ ਕਾਰਨ? ਕਹਿੰਦੇ ਅੱਜ ਮੈਂ ਤੈਨੂੰ ਘੁੱਟ ਕੇ ਮਾਰ ਦੇਣਾ। ਉਹ ਕਹਿਣ ਲੱਗੀ, ਰਾਜਾ ਮਾਰ ਤੇ ਤੂੰ ਮੈਨੂੰ ਦੇਣਾ, ਪਰ ਮੇਰੇ ਕੋਲ ਚਾਰ ਗੱਲਾਂ ਨੇ ਬੜੀਆਂ ਸਿਆਣੀਆਂ ਨੇ, ਉਹ ਤੂੰ ਸੁਣ ਲੈ, ਮਾਰ ਤੇ ਤੂੰ ਮੈਨੂੰ ਦੇਣਾ ਹੀ ਹੈ। ਤੇ ਸੰਗਤ ਜੀ, ਚਿੜੀ ਨੇ ਆਖਿਆ, ਪਹਿਲੀ ਗੱਲ ਕਹਿੰਦੇ ਨੇ ਭਰਾ ਨੇ ਭਰਾ ਦੇ ਨਾਲ ਕਦੇ ਧੋਖਾ ਨਹੀਂ ਕਰਨਾ ਚਾਹੀਦਾ। ਰਾਜਾ ਕਹਿੰਦਾ ਬੜੀ ਸਿਆਣੀ ਗੱਲ ਹੈ। ਦੂਜੀ ਗੱਲ ਦੱਸ। ਦੂਜੀ ਗੱਲ ਉਹਨੇ ਦੱਸੀ ਕਿ ਇਨਸਾਨ ਸਿਆਣਾ ਤਾਂ ਏ ਕਿ ਆਪਣੀ ਨਿਗਾਹ ਦੇ ਵਿੱਚ ਮੈਲ ਨਾ ਰੱਖੇ, ਕਦੇ ਕਿਸੇ ਪਰਾਈ ਬੁਰੀ ਇਸਤਰੀ ਵੱਲ, ਔਰਤ ਵੱਲ ਬੁਰੀ ਨਿਗਾਹ ਦੇ ਨਾਲ ਨਾ ਤੱਕੇ, ਤੇ ਕਦੇ ਪਰਾਇਆ ਧਨ ਤੇ ਪਰਾਇਆ ਦੋਖੀ ਵੀ ਨਾ ਹੋਵੇ। ਕਦੇ ਕਿਸੇ ਦੇ ਚੰਗੇ ਘਰ ਨੂੰ ਵੇਖ ਕੇ, ਗੱਡੀ ਨੂੰ ਵੇਖ ਕੇ, ਧੀ ਪੁੱਤਰ ਨੂੰ ਵੇਖ ਕੇ ਅੰਦਰ ਸੜੇ ਨਾ। ਰਾਜਾ ਕਹਿੰਦਾ ਇਹ ਤੇ ਬੜੀ ਸੋਹਣੀ ਗੱਲ ਕਰਦੀ ਐ ਤੂੰ। ਤੀਜੀ ਗੱਲ, ਤੀਜੀ ਗੱਲ ਉਹਨੇ ਇਹ ਗੱਲ ਆਖੀ ਕਿ ਰਾਜਾ ਨੂੰ ਜਿਹੜਾ ਦੁਸ਼ਮਣ ਹੈ ਨਾ, ਉਹ ਕਿੰਨੀ ਵੀ ਸਿਆਣੀ ਗੱਲ ਕਰੇ, ਦੁਸ਼ਮਣ ਦੇ ਉੱਤੇ ਇਤਬਾਰ ਨਹੀਂ ਕਰਨਾ ਚਾਹੀਦਾ, ਦੁਸ਼ਮਣ ਦੇ ਉੱਤੇ ਇਤਬਾਰ ਨਹੀਂ ਕਰਨਾ ਚਾਹੀਦਾ। ਤਿੰਨ ਗੱਲਾਂ ਪੂਰੀਆਂ ਹੋ ਗਈਆਂ। ਤੇ ਰਾਜਾ ਜਦੋਂ ਉਹਨੇ ਤਿੰਨ ਗੱਲਾਂ ਸੁਣੀਆਂ, ਉਹ ਬੜਾ ਖੁਸ਼ ਹੋਇਆ ਤੇ ਉਹਨੇ ਮੁੱਠੀ ਜਿਹੜੀ ਘੁੱਟ ਲਈ ਥੋੜ੍ਹੀ ਹੋਰ ਜੀ, ਤੇ ਚਿੜੀ ਦੇ ਸਾਹ ਔਖੇ ਹੋ ਗਏ। ਤੇ ਕਹਿਣ ਲੱਗਾ ਚੌਥੀ ਗੱਲ। ਕਹਿੰਦੇ ਰਾਜਨ ਮੈਨੂੰ ਥੋੜ੍ਹਾ ਜਿਹਾ ਖੁੱਲ੍ਹ ਤਾਂ ਦੇ, ਸਾਹ ਤੇ ਆਉਣ ਦੇ, ਚੌਥੀ ਗੱਲ ਮੈਂ ਤਾਂ ਆਖਾਂ। ਤੇ ਰਾਜੇ ਨੇ ਕਹਿੰਦੇ ਨੇ ਜਦੋਂ ਥੋੜ੍ਹੀ ਜਿਹੀ ਮੁੱਠੀ ਢਿੱਲੀ ਕੀਤੀ, ਉੱਡ ਕੇ ਟਾਹਣੇ ਤੇ ਜਾ ਬੈਠੀ। ਰਾਜਾ ਕਹਿਣ ਲੱਗਾ ਇਹ ਤੇ ਧੋਖਾ ਹੋ ਗਿਆ। ਚਿੜੀ ਨੂੰ ਕਹਿਣ ਲੱਗਾ ਚੱਲ ਇਹ ਗੱਲ ਠੀਕ ਹੈ, ਹੁਣ ਉੱਡ ਤਾਂ ਤੂੰ ਜਾਣਾ ਹੀ ਹੈ, ਮੈਂ ਤੇਰਾ ਕੁਝ ਕਰ ਨਹੀਂ ਸਕਦਾ, ਪਰ ਚੌਥੀ ਗੱਲ। ਕਹਿੰਦੇ ਚੌਥੀ ਗੱਲ ਇਹ ਹੈ ਕਿ ਰਾਜਾ ਜਿਹੜਾ ਉਪਦੇਸ਼ ਮੈਂ ਤੈਨੂੰ ਦਿੱਤਾ ਨਾ, ਉਹਦੇ ਉੱਤੇ ਤੂੰ ਅਮਲ ਨਹੀਂ ਕੀਤਾ। ਕਹਿੰਦੇ ਉਹ ਕਿਵੇਂ? ਕਹਿੰਦੇ ਮੈਂ ਤੈਨੂੰ ਤੀਜੀ ਗੱਲ ਕਿਹੜੀ ਆਖੀ ਸੀ? ਤੀਜੀ ਗੱਲ ਆਖੀ ਸੀ ਕਿ ਦੁਸ਼ਮਣ ਕਿੰਨੀ ਵੀ ਮਿੱਠੀ ਗੱਲ ਕਰੇ, ਦੁਸ਼ਮਣ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਤੇ ਮੈਂ ਤੇਰੀ ਦੁਸ਼ਮਣ ਆ, ਮੈਂ ਤੈਨੂੰ ਆਖਿਆ ਕਿ ਥੋੜ੍ਹੀ ਜਿਹੀ ਢਿੱਲ ਦੇ ਤੇ ਤੂੰ ਮੇਰੇ ਤੇ ਇਤਬਾਰ ਕਰ ਲਿਆ, ਤੇ ਵੇਖ ਮੈਂ ਮੁਕਤ ਹੋ ਗਈ ਨਾ। ਬਸ ਸਾਡਾ ਜੀਵਨ ਵੀ ਇਹੋ ਹੈ, ਅਸੀਂ ਸੁਣੀ ਜਾਂਦੇ ਹਾਂ। ਕੋਈ ਕਹਿੰਦਾ ਜੀ ਮੈਂ ਇੰਨੇ ਸਾਲ ਤੋਂ ਕੀਰਤਨ ਸੁਣ ਰਿਹਾ, ਕੋਈ ਕਹਿ ਰਿਹਾ ਜੀ ਮੈਂ ਇੰਨੇ ਸਾਲ ਤੋਂ ਪਾਠ ਸੁਣ ਰਿਹਾ, ਕਥਾ ਸੁਣ ਰਿਹਾ, ਪਰ ਅਮਲਾਂ ਦੇ ਵਿੱਚ ਨਹੀਂ ਲਿਆਂਦਾ ਉਹਨੂੰ, ਉਹਨਾਂ ਗੁਣਾਂ ਨੂੰ ਧਾਰਨ ਨਹੀਂ ਕੀਤਾ। ਜਿਵੇਂ ਕੱਪੜੇ ਪਾ ਲਈਦੇ ਨੇ ਨਾ, ਕੱਪੜੇ ਖਰੀਦ ਕੇ ਕੇਵਲ ਅਸੀਂ ਟਰੰਕਾਂ ਦੇ ਵਿੱਚ ਰੱਖ ਲਏ। ਭਾਈ ਨੂੰ ਆਖਿਆ, ਭਾਈ ਸਾਹਿਬ ਜੀ ਤੁਸੀਂ ਅਰਦਾਸ ਕਰਦੇ ਹੋ, ਤੁਸੀਂ ਪਾਠ ਕਰਦੇ ਹੋ, ਅਸੀਂ ਤਾਂ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ, ਫਿਰ ਵਿੱਚ ਆਦਿ ਮੱਧ ਪੂਰਨ ਤੇ ਅਖੀਰ ਨੂੰ ਸ਼ਲੋਕ ਪੜ੍ਹ ਕੇ ਅਸੀਂ ਕਿਹਾ ਜੀ ਬਸ ਹੋ ਗਿਆ ਸਾਡਾ ਭਲਾ। ਮਹਾਰਾਜ ਜੀ ਕਹਿੰਦੇ ਜਦੋਂ ਤੱਕ ਤੂੰ ਅਮਲਾਂ ਦੇ ਵਿੱਚ ਨਹੀਂ ਲਿਆਏਗਾ, ਜਦੋਂ ਤੱਕ ਇਹ ਜਿਹੜੇ ਨਿਰੰਕਾਰੀ ਗੁਣ ਨੇ ਇਹ ਕੱਪੜਾ ਜਦੋਂ ਤੱਕ ਅਖਤਿਆਰ ਨਹੀਂ ਕਰੇਗਾ, ਮਹਾਰਾਜ ਜੀ ਕਹਿੰਦੇ ਤੇਰਾ ਭਲਾ ਨਹੀਂ ਹੋਣਾ। ਸਤਿਗੁਰੂ ਜੀ ਕਹਿੰਦੇ ਨੇ ਜਨਮ ਜਨਮ ਪਰਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ, ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ। ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਸਤਿਗੁਰੂ ਜੀ ਕਹਿੰਦੇ ਨੇ ਮੇਰੀ ਮੱਤ ਜਿਹੜੀ ਹੈ ਇਹ ਖੋਟੀ ਹੋ ਗਈ ਹੈ। ਦੁਰਮਤ ਸਿਓ, ਦੁਰਮਤ ਕਹਿੰਦੇ ਨੇ ਖੋਟੀ ਮੱਤ ਨੂੰ, ਜਿਸ ਮੱਤ ਦੇ ਵਿੱਚ ਖੋਟੇ ਵਿਚਾਰ ਚੱਲਦੇ ਹੋਣ, ਚੰਗੀ ਵਿਚਾਰ ਪੈਦਾ ਨਾ ਹੋਵੇ। ਮਹਾਰਾਜ ਜੀ ਕਹਿੰਦੇ ਨੇ ਇਸ ਮੱਤ ਦੇ ਵਿੱਚ, ਇਹਨਾਂ ਵਿਚਾਰਾਂ ਦੇ ਵਿੱਚ ਮੈਂ ਹੁਣ ਕੈਦ ਹੋਇਆ ਪਿਆ। ਦੁਰਮਤ ਸਿਓ ਨਾਨਕ ਫਦਿਓ ਰਾਖ ਲਿਓ ਭਗਵਾਨ। ਹੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੀ, ਮੇਰੀ ਮੱਤ ਦਾ ਰਾਖਾ ਤੂੰ ਹੈ। ਇਸੇ ਕਰਕੇ ਅਸੀਂ ਗੁਰੂ ਚਰਨਾਂ ਵਿੱਚ ਖਲੋ ਕੇ ਤਰਲਾ ਲੈਨੇ, ਸੱਚੇ ਪਾਤਸ਼ਾਹ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਸਾਡੀ ਮੱਤ ਦਾ ਰਾਖਾ ਤੇ ਵਾਹਿਗੁਰੂ ਹੀ ਹੈ। ਕਦੇ ਬਦਲ ਜਾਵੇ, ਕਦੇ ਬਹੁਤ ਪੁੰਨੀ ਹੋ ਜਾਂਦੀ। ਸਤਿਗੁਰੂ ਜੀ ਕਹਿੰਦੇ ਇਹਦੀ ਸੁਭਾਅ, ਇਹਦਾ ਸੁਭਾਅ ਕੀ ਹੈ? ਕਬਹੂ ਜੀਅੜਾ ਊਭ ਚੜਤ ਹੈ, ਕਬੂ ਜਾਏ ਪਇਆਲੇ। ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਭਾਲੇ। ਇਸ ਕਰਕੇ ਮਾਲਕ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਕਰਨੀ, ਸੱਚੇ ਪਾਤਸ਼ਾਹ ਸਾਮਤ ਦਿਓ ਦਿਆਲ ਪ੍ਰਭ, ਜਿਤ ਤੁਮੈ ਅਰਾਧਾ, ਨਾਨਕ ਮੰਗੇ ਦਾਨ ਪ੍ਰਭ ਰੇਨ ਪਗ ਸਾਧਾ। ਫਿਰ ਕਈਆਂ ਦੇ ਉੱਤੇ ਮਾਲਕ ਦੀ ਕਿਰਪਾ ਵੀ ਹੋ ਜਾਂਦੀ। ਗੁਰੂ ਸਾਹਿਬ ਕਹਿੰਦੇ ਨੇ ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਮਹਾਰਾਜ ਜੀ ਕਹਿੰਦੇ ਫਿਰ ਜਿਹਨੂੰ ਸੁਮਤ ਦੇ ਦੇਵੇ ਫਿਰ ਉਹ ਗਿਆਨ ਧਿਆਨ ਦੀਆਂ ਗੱਲਾਂ ਕਰਦਾ ਹੈ। ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਣ। ਤਿੰਨ ਅਵਸਥਾਵਾਂ ਮਨੁੱਖ ਨੂੰ ਪ੍ਰਾਪਤ ਹੁੰਦੀਆਂ ਨੇ, ਬਾਲਪਨ, ਜਵਾਨੀ ਔਰ ਬਿਰਧ ਬੁਢੇਪਾ। ਤਿੰਨ ਅਵਸਥਾਵਾਂ ਨੇ। ਗੁਰੂ ਸਾਹਿਬ ਕਹਿੰਦੇ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਜੇ ਤੂੰ ਰੱਬੀ ਮਾਰਗ ਤੇ ਨਾ ਤੁਰਿਆ, ਰੱਬੀ ਗੁਣਾਂ ਦਾ ਚਿੰਤਨ ਨਾ ਕੀਤਾ, ਜੇ ਤੂੰ ਆਤਮਾ ਦੇ ਤਲ ਦੇ ਉੱਤੇ ਜੀਵਨ ਨਾ ਜੀਵਿਆ, ਤੂੰ ਆਤਮਿਕ ਜੀਵਨ ਨੂੰ ਸੁਰਜੀਤ ਨਾ ਕੀਤਾ।